ਪੰਜਾਬ ਵਿੱਚ ਫੈਲੇ ਨਸ਼ੇ ਦੇ ਖਾਤਮੇ ਦੇ ਲਈ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਜਿਸ ਦੇ ਤਹਿਤ ਪੁਲਿਸ ਵੱਲੋਂ ਜਨਤਕ ਥਾਵਾਂ ਤੇ ਕੈਂਪ ਲਗਾ ਕੇ ਲੋਕਾਂ ਨੂੰ ਨਸ਼ੇ ਦੇ ਕੂਪਰਵਾਵਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਤੂਰੀ ਪੁਲਿਸ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਨਸ਼ੇ ਦੇ ਕੂਪਰਵਾਵਾਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਲੋਕਾਂ ਤੋਂ ਸਹਿਯੋਗ ਦੀ ਅਪੀਲ ਵੀ ਕੀਤੀ ਗਈ ਪੁਲਿਸ ਦਾ ਕਹਿਣਾ ਸੀ ਕਿ ਲੋਕਾਂ ਨੂੰ ਉਹ ਅਪੀਲ ਕਰਦੇ ਹਨ ਕਿ ਜੋ ਵੀ ਨਸ਼ਾ ਤਸਕਰ ਇਲਾਕੇ ਵਿੱਚ ਸਰਗਰਮ ਹਨ ਉਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ ਜਾਂ ਕੋਈ ਬਾਹਰਲਾ ਬੰਦਾ ਵੀ ਉਹਨਾਂ ਦੇ ਇਲਾਕੇ ਵਿੱਚ ਨਸ਼ਾ ਵੇਚਣ ਆਉਂਦਾ ਹੈ ਉਸ ਦੀ ਤੁਰੰਤ ਸੂਚਨਾ ਪੁਲਿਸ ਦੇ ਸਰਕਾਰੀ ਨੰਬਰਾਂ ਤੇ ਦਿੱਤੀ ਜਾਵੇ ਸੂਚਨਾ ਦੇਣ ਵਾਲੇ ਦੀ ਜਾਣਕਾਰੀ ਗੋਪਤ ਰੱਖੀ ਜਾਵੇਗੀ ਤੇ ਅਜਿਹੇ ਲੋਕਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਵੀ ਪੁਲਿਸ ਦੀ ਹੋਵੇਗੀ ਸਰਕਾਰ ਦੀ ਡਰਾਈਵ ਚੱਲ ਰਹੀ ਹੈ ਅਗੇਂਸਟ ਡਰੱਗਸ ਤੇ ਲੋਕਾਂ ਚ ਅਵੇਅਰਨੈਸ ਕ੍ਰੀਏਟ ਕਰਨ ਲਈ ਅਸੀਂ ਹਰ ਗਲੀ ਮੁਹੱਲੇ ਵਾਰਡਸ ਜਾ ਕੇ ਮੀਟਿੰਗ ਕਰ ਰਹੇ ਹਾਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜਿਹੜਾ ਇਹ ਡਰੱਗਸ ਦੀ ਪ੍ਰੋਬਲਮ ਹੈ ਇਹਨੂੰ ਆਪਾਂ ਜੁਆਇੰਟਲੀ ਇਹਦੇ ਨਾਲ ਲੜੀਏ ਜਿਹੜੇ ਜਿਹੜੇ ਡਰੱਗ ਐਡਿਕਟਸ ਨੇ ਉਹਨਾਂ ਨੂੰ ਆਈਡੈਂਟੀਫਾਈ ਕਰੀਏ ਆਈਡੈਂਟੀਫਾਈ ਕਰਕੇ ਆਪਣੇ ਸਰਕਾਰੀ ਜਿਹੜੇ ਹਸਪੀਟਲਸ ਨੇ ਡਰੱਗ ਡੀਡਿਕਸ਼ਨ ਸੈਂਟਰਸ ਨੇ ਉੱਥੇ ਫ੍ਰੀ ਆਫ ਕਾਸਟ ਇਲਾਜ ਚੱਲਦਾ ਹੈ ਉਹਨਾਂ ਨੂੰ ਉੱਥੇ ਐਡਮਿਟ ਕਰਵਾਈਏ ਤੇ ਉੱਥੋਂ ਉਹਨਾਂ ਦਾ ਇਲਾਜ ਕਰਵਾਈਏ ਤੇ ਜਿਹੜੇ ਡਰੱਗ ਪੈਡਲਰਸ ਨੇ ਉਹਨਾਂ ਤੇ ਅਸੀਂ ਆਲਰੇਡੀ ਐਕਸ਼ਨ ਲੈ ਰਹੇ ਹਾਂ ਤੇ ਜੇ ਕੋਈ ਵੀ ਇਨਫੋਰਮੇਸ਼ਨ ਪਬਲਿਕ ਵੱਲੋਂ ਸਾਡੇ ਕੋਲ ਆਊਗੀ ਤਾਂ ਉਹਤੇ ਤੁਰੰਤ ਕਾਰਵਾਈ ਕੀਤੀ ਜਾਊਗੀ ਜਿਹੜੇ ਮੈਡਲਰਸ ਬਾਰੇ ਉਹਨਾਂ ਨੂੰ ਪਤਾ ਹੈ ਤਾਂ ਸਾਨੂੰ ਕਾਈਂਡਲੀ ਇਨਫੋਰਮ ਕਰਨ ਸਾਡੇ ਜਿਹੜੇ ਹੈਲਪਲਾਈਨ ਨੰਬਰਸ ਨੇ ਤੇ ਸਰਕਾਰੀ ਨੰਬਰਸ ਨੇ ਉਹਨਾਂ ਤੇ ਇਨਫੋਰਮੇਸ਼ਨ ਦੇਣ ਨਾਮ ਤੇ ਪਤਾ ਉਹਨਾਂ ਦਾ ਗੁਪਤ ਰੱਖਿਆ ਜਾਊਗਾ ਜਿਹੜੇ ਵੀ ਸਾਨੂੰ ਇਨਫੋਰਮੇਸ਼ਨ ਦੇਣਗੇ ਤੇ ਜੁਆਇੰਟਲੀ ਇਸ ਐਫਰਟਸ ਚ ਜਿਹੜੀ ਗਵਰਨਮੈਂਟ ਵੱਲੋਂ ਮਹੀਨ ਚੱਲ ਰਹੀ ਹੈ ਕਿ ਆਪਾਂ ਡਰੱਗ ਫ੍ਰੀ ਸਟੇਟ ਬਣਾਈਏ ਤੇ ਉਹਦੇ ਸਾਡੀ ਹੈਲਪ ਕਰੇ ਸਰ ਕੀ ਮਨ ਲਗੀ ਏਦਾਂ ਦੇ ਜੇ ਕੈਂਪੇਣ ਕਿੱਥੇ ਕਿੱਥੇ ਲਗਾ ਰਹੇ ਕੀ ਪਿੰਡਾਂ ਦੇ ਵਿੱਚ ਵੀ ਇਹ ਕੈਂਪਲ ਗਏ ਜਾਣਗੇ ਤਾਂ ਜੋ ਲੋਕਾਂ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾ ਸਕੋ ਸਾਡਾ ਮੋਟਿਵ ਹੈ ਜੀ ਅਸੀਂ ਹਰ ਗਲੀ ਮੁਹੱਲਾ ਵਾਰਡ ਹਰ ਪਿੰਡ ਹਰ ਕੋਰਨਰ ਕਵਰ ਅਪ ਕਰੀਏ ਥਰੂਆਊਟ ਦਾ ਸਟੇਟ ਹੈ ਡਰਾਈਵ ਚੱਲ ਰਹੀ ਹੈ ਸੰਗਰੂਰ ਡਿਸਟ੍ਰਿਕਟ ਚ ਅਸੀਂ ਬਹੁਤ ਇੰਟੈਂਸਿਟੀ ਫਾਈ ਕਰਕੇ ਡਰਾਈਵ ਨੂੰ ਚਲਾ ਰਹੇ ਹਾਂ ਤੇ ਹਰ ਏਰੀਆ ਨੂੰ ਕਵਰ ਕਰ ਰਹੇ ਹਾਂ ਅਸੀਂ ਜਿਵੇਂ ਸਾਡੇ ਕੁਝ ਜਗ੍ਹਾ ਨੇ ਵਾਰਡਸ ਨੇ ਵਾਰਡ ਨੰਬਰ 16 17 1 ਇੱਕ ਜਿਹੜੇ ਪਬਲਿਕ ਪਾਰਕਸ ਨੇ ਜਾਂ ਪਲੇਸਿਸ ਨੇ ਉੱਥੇ ਅਸੀਂ ਕੰਟੀਨਿਊਸਲੀ ਆਲਰੇਡੀ ਮੀਟਿੰਗਸ ਕਰ ਚੁੱਕੇ ਆਂ ਟਰੱਕ ਯੂਨੀయన్స్ ਹੋ ਗਏ ਸਟੇਸ਼ਨਸ ਹੋ ਗਏ ਜਾਂ ਕੁਝ ਜਿਹੜੇ ਏਰੀਆਜ਼ ਨੇ ਜਿਹੜੇ ਬੈਕਵਰਡ ਏਰੀਆਜ਼ ਨੇ ਉੱਥੇ ਵੀ ਅਸੀਂ ਆਲਰੇਡੀ ਮੀਟਿੰਗਸ ਕਰ ਚੁੱਕੇ ਆਂ ਤੇ ਉਹਨਾਂ ਲਈ ਅਵੇਅਰਨੈਸ ਕ੍ਰੀਏਟ ਕੀਤੀ ਹੈ ਤੂਰੀ ਸ਼ਹਿਰ ਦੇ ਵਿੱਚ ਕਿੰਨੀਆਂ ਜਗ੍ਹਾ ਤੱਕ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ ਕਿੰਨੇ ਕਿ ਕੈਂਪ ਲਗਾ ਚੁੱਕੇ ਹਾਂ ਉੱਤਰਾਂ ਦੇ ਅਸੀਂ ਹੁਣ ਤੱਕ 10 ਤੋਂ 12 ਮੀਟਿੰਗਸ ਕਰ ਚੁੱਕੇ ਆਂ ਉਹ ਕੰਮ ਜਾਂ ਤੱਕ ਕੀ ਸੰਦੇਸ਼ ਹੁੰਦਾ ਹੈ ਦੇਖੋ ਇਹ ਜਿਹੜੀਆਂ ਮੀਟਿੰਗਸ ਆ ਇਹਨਾਂ ਦਾ ਜਿਹੜਾ ਮੇਨ ਮੋਟਿਵ ਹੈ ਉਹ ਇੱਕ ਅਵੇਅਰਨੈਸ ਕ੍ਰੀਏਟ ਕਰਨਾ ਹੀ ਹੈ ਲੋਕਾਂ 'ਚ ਅਵੇਅਰਨੈਸ ਆਊਗੀ ਕਿ ਜਿਹੜੇ ਡਰੱਗ ਐਡਿਕਟਸ ਨੇ ਉਹਨਾਂ ਦਾ ਆਪਾਂ ਇਲਾਜ ਕਰਾਈਏ ਰੈਦਰ ਥੈਨ ਕਿ ਉਹਨੂੰ ਇੱਕ ਸੋਸ਼ਲ ਸਟਿਗਮੇ ਦੀ ਤਰ੍ਹਾਂ ਟ੍ਰੀਟ ਕਰੀਏ ਉਹਨਾਂ ਨੂੰ ਐਡਮਿਟ ਕਰਵਾਈਏ ਉਹਨਾਂ ਦਾ ਇਲਾਜ ਕਰਾਈਏ ਤੇ ਜੇ ਕੋਈ ਵੀ ਬਾਹਰੋਂ ਆ ਕੇ ਉਹਨਾਂ ਦੇ ਗਲੀ ਮੁਹੱਲੇ ਏਰੀਏ 'ਚ ਨਸ਼ਾ ਵੇਚਦਾ ਉਹਨੂੰ ਨੈਬ ਕਰਨ ਸਾਡੀ ਹੈਲਪ ਕਰਨ ਸਰ ਇਹ ਦੇਖਿਆ ਜਾਂਦਾ ਕਿ ਕੁਝ लोग पकड़ने ਦੀ ਕੋਸ਼ਿਸ਼ ਕਰਦੇ ਪਰ ਉਹਨਾਂ ਨੇ ਮਨ 'ਚ 다 ਦਿੰਦਾ ਕਿ ਕਿਤੇ ਸਾਡੇ ਤੇ ਹੀ ਦੁਬਾਰਾ ਅਟੈਕ ਨਹੀਂ ਹੋ ਜਾਏ। ਨਹੀਂ ਅਸੀਂ ਹਰ ਕਿਸੇ ਦੀ ਸੇਫਟੀ ਤੇ ਸਕਿਉਰਿਟੀ ਐਨਸ਼ੂਰ ਕਰਨ ਲਈ ਪਾਬੰਦ ਤੇ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ ਇਹਦੇ 'ਚ।